Punjabi famous singer Babbu Mann ਅਕਸਰ ਆਪਣੀ ਗਾਇਕੀ ਤੇ ਅੰਦਾਜ਼ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ, ਪਰ ਇਸ ਵਾਰ ਉਹ ਆਪਣੀ ਸ਼ਾਨਦਾਰ ਫਿਟਨੈਸ ਕਰਕੇ ਸੁਰਖੀਆਂ ਬਟੋਰ ਰਹੇ ਨੇ। ਹਾਲ ਹੀ 'ਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ babbu mann ਨਾਲ ਮੁਲਾਕਾਤ ਕੀਤੀ, ਜਿਸ ਦੌਰਾਨ ਉਹ ਮਾਨ ਦੀ ਸਰੀਰਕ ਤਬਦੀਲੀ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਗਏ। ਤੁਸੀਂ ਵੀ ਦੇਖੋ ਇਹ ਵੀਡੀਓ।
ਹੋਰ ਠੀਕ ਹੈ, ਠੀਕ ਹੈ। ਹਾਂ,
ਅਸੀਂ ਰਾਤ ਜੀਰੇ ਜਾਣਾ ਸੀ, ਪਰ ਰਾਤ ਆਈ।
ਮੈਂ ਤਾਂ ਪਛਾਣਿਆ ਹੀ ਨਹੀਂ ਪਹਿਲਾਂ।
ਅੱਛਾ।
ਮੈਂ ਤਾਂ ਫਿਰ ਬਾਅਦ ਚ ਧਿਆਨ ਪਿਆ, ਮੈਂ ਭਾਉ ਆਪਣਾ ਲੱਗਿਆ ਹੈਂ, ਇਹ ਤਾਂ ਏਡੇ ਜਿੰਨੇ ਹੋ ਗਏ ਆ। ਅਸੀਂ ਬੜੇ ਚਿਰ ਇਕੱਠੇ ਰਹੇ। ਪੱਚੀ ਸਾਲ ਪੁਰਾਣੀ ਗੱਲ ਹੈ ਜੋ।
ਤੁਸੀਂ ਬੈਠੋ।
ਨਹੀਂ, ਮੈਂ ਏਦਾਂ ਨਹੀਂ ਨਾ, ਮੈਂ ਏਦਾਂ ਵੀ ਨਹੀਂ ਬੈਠਾ।
ਹਾਂਜੀ, ਮੈਂ ਆਉਂਦਾ।
ਕਲਾ।
ਬਹੁਤ ਬਹੁਤ ਧੰਨਵਾਦ, ਪਰਮਾਤਮਾ
ਸੋਸ਼ਲ ਮੀਡੀਆ ਤੇ ਸਾਹਮਣੇ ਆਈ ਜਾਣਕਾਰੀ ਦੇ ਮੁਤਾਬਕ ਬਿਕਰਮ ਸਿੰਘ ਮਜੀਠੀਆ ਨੇ babbu mann ਦੀ ਫਿਟਨੈਸ ਦੀ ਤਾਰੀਫ ਕੀਤੀ ਹੈ ਤੇ ਕਿਹਾ ਕਿ ਉਹਨਾਂ ਨੂੰ ਪਹਿਲੀ ਨਜ਼ਰ 'ਚ ਹੀ ਪਛਾਣ ਹੀ ਨਹੀਂ ਸਕੇ। ਮਾਨ ਦੀ ਨਵੀਂ ਲੁੱਕ ਵੇਖ ਕੇ ਫਿੱਟ ਸਰੀਰ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਵਾਇਰਲ ਹੋ ਰਹੀ ਇਸ ਵੀਡੀਓ 'ਚ ਦੇਖਿਆ ਜਾ ਸਕਦਾ ਕਿ ਬਿਕਰਮ ਸਿੰਘ ਮਜੀਠੀਆ babbu mann ਨੂੰ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਵੀ ਪਾ ਰਹੇ ਨੇ। Punjabi famous singer Babbu Mann ਅਕਸਰ ਆਪਣੀ ਗਾਇਕੀ ਤੇ ਅੰਦਾਜ਼ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ, ਪਰ ਇਸ ਵਾਰ ਉਹ ਆਪਣੀ ਸ਼ਾਨਦਾਰ ਫਿਟਨੈਸ ਕਰਕੇ ਸੁਰਖੀਆਂ ਬਟੋਰ ਰਹੇ ਨੇ। ਹਾਲ ਹੀ 'ਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ babbu mann ਨਾਲ ਮੁਲਾਕਾਤ ਕੀਤੀ, ਜਿਸ ਦੌਰਾਨ ਉਹ ਮਾਨ ਦੀ ਸਰੀਰਕ ਤਬਦੀਲੀ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਗਏ। ਤੁਸੀਂ ਵੀ ਦੇਖੋ ਇਹ ਵੀਡੀਓ।
ਹੋਰ ਠੀਕ ਹੈ, ਠੀਕ ਹੈ। ਹਾਂ,
ਅਸੀਂ
ਰਾਤ ਜੀਰੇ ਜਾਣਾ ਸੀ, ਪਰ ਰਾਤ ਆਈ।
ਮੈਂ ਤਾਂ ਪਛਾਣਿਆ ਹੀ ਨਹੀਂ ਪਹਿਲਾਂ।
ਅੱਛਾ।
ਮੈਂ ਤਾਂ ਫਿਰ ਬਾਅਦ ਚ ਧਿਆਨ ਪਿਆ, ਮੈਂ ਭਾਉ ਆਪਣਾ ਲੱਗਿਆ ਹੈਂ, ਇਹ ਤਾਂ ਏਡੇ ਜਿੰਨੇ ਹੋ ਗਏ ਆ। ਅਸੀਂ ਬੜੇ ਚਿਰ ਇਕੱਠੇ ਰਹੇ। ਪੱਚੀ ਸਾਲ ਪੁਰਾਣੀ ਗੱਲ ਹੈ ਜੋ।
ਤੁਸੀਂ ਬੈਠੋ।
ਨਹੀਂ, ਮੈਂ ਏਦਾਂ ਨਹੀਂ ਨਾ, ਮੈਂ ਏਦਾਂ ਵੀ ਨਹੀਂ ਬੈਠਾ।
ਹਾਂਜੀ, ਮੈਂ ਆਉਂਦਾ।
ਕਲਾ।
ਬਹੁਤ ਬਹੁਤ ਧੰਨਵਾਦ ਪਰਮਾਤਮਾ।
ਸੋਸ਼ਲ ਮੀਡੀਆ ਤੇ ਸਾਹਮਣੇ ਆਈ ਜਾਣਕਾਰੀ ਦੇ ਮੁਤਾਬਕ ਬਿਕਰਮ ਸਿੰਘ ਮਜੀਠੀਆ ਨੇ babbu mann ਦੀ ਫਿਟਨੈਸ ਦੀ ਤਾਰੀਫ ਕੀਤੀ ਹੈ ਤੇ ਕਿਹਾ ਕਿ ਉਹਨਾਂ ਨੂੰ ਪਹਿਲੀ ਨਜ਼ਰ 'ਚ ਹੀ ਪਛਾਣ ਹੀ ਨਹੀਂ ਸਕੇ। ਮਾਨ ਦੀ ਨਵੀਂ ਲੁੱਕ ਵੇਖ ਕੇ ਫਿੱਟ ਸਰੀਰ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। ਵਾਇਰਲ ਹੋ ਰਹੀ ਇਸ ਵੀਡੀਓ 'ਚ ਦੇਖਿਆ ਜਾ ਸਕਦਾ ਕਿ ਬਿਕਰਮ ਸਿੰਘ ਮਜੀਠੀਆ babbu mann ਨੂੰ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਵੀ ਪਾ ਰਹੇ ਨੇ।